ਜਦੋਂ ਤੁਸੀਂ Sikhi ਸਰੂਪ ਦੇ ਵਿੱਚ ਸੀ ਤਾਂ ਸਭ ਤੋਂ ਪਹਿਲੇ ਜਦੋਂ ਤੁਸੀਂ ਕਟਿੰਗ ਕਰਾਈ, ਉਦੋਂ ਕੀ ਸੋਚ ਕੇ ਕਰਾਈ? ਕਟਿੰਗ ਕਿਉਂ ਕਰਵਾਉਣੀ ਪਈ? ਐਸਾ ਕੀ ਹੋਇਆ ਤੁਹਾਨੂੰ?
ਇੱਕ ਗਰੁੱਪ ਹੈ ਮੇਰਾ ਭੰਗੜੇ ਦਾ, ਉਹਦੇ ਵਿੱਚ ਮੈਂ ਭੰਗੜਾ ਪਾਉਂਦਾ ਵਾ ਤੇ ਸਾਡਾ ਨਾ ਕੰਮ ਬਾਹਰ ਦਾ ਜ਼ਿਆਦਾ ਹੋ ਗਿਆ ਸੀ, ਯੂਪੀ ਵਗੈਰਾ ਬਾਹਰ ਦੇ ਜਾਣਾ ਹੋ ਗਿਆ ਤੇ ਉਸ ਵਿੱਚ ਮਤਲਬ ਜੈਸਾ ਦੇਸ ਵੈਸਾ ਭੇਸ। ਜਦੋਂ ਮੁੰਡੇ ਕਹਿਣ ਲੱਗ ਪਏ ਵੀ ਆਪਾਂ ਕਟਿੰਗ ਕਰਵਾਉਣੀ ਪੈਣੀ, ਆਪਣਾ ਗਰੁੱਪ ਇੱਥੇ ਜਾ ਰਿਹਾ, ਇੱਥੇ ਜਾ ਰਿਹਾ, ਤੇ ਥੋੜ੍ਹਾ ਜਿਹਾ ਮੈਨੂੰ ਉਹਨਾਂ ਨੇ ਫੋਕਾ ਦੇ ਦੇ ਕੇ ਮਤਲਬ ਪਰੇਸ਼ਾਨ ਕੀਤਾ, ਇੱਕ ਗਲਤ ਰਸਤੇ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਗਲਤ ਰਸਤੇ ਪਿਆ ਨਹੀਂ। ਫਿਰ ਇੱਕ ਮੈਂ ਦਾੜ੍ਹੀ ਜ਼ਰੂਰ ਕਟਾਈ। ਅੱਜ ਮਹਾਰਾਜ ਕੋਲ ਮੈਂ ਮਾਫੀ ਮੰਗਦਾ ਵਾਂ, ਪਰ ਮੈਂ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਵਾਅਦਾ ਕਰਦਾ ਵਾਂ ਵੀ ਤੁਹਾਨੂੰ ਮੇਰਾ ਕੁਛ ਸਮਿਆਂ, ਕੁਛ ਦਿਨਾਂ ਦੇ ਵਿੱਚ Sikhi ਰੂਪ ਤੁਹਾਨੂੰ ਦੁਬਾਰਾ ਨਜ਼ਰ ਆਊਗਾ। ਮੇਰਾ ਨਾ ਥੋੜ੍ਹਾ ਜਿਹਾ ਘਰ ਦੀ ਪਰੇਸ਼ਾਨੀ ਕਰਕੇ ਮੇਰੇ ਘਰੋਂ ਸੱਟ ਵੱਜੀ, ਭਰਾਵਾਂ ਨੇ ਦੁੱਖ ਦਿੱਤਾ, ਉਹਦੇ ਕਰਕੇ ਮੇਰਾ ਥੋੜ੍ਹਾ ਟੈਨਸ਼ਨ ਹੈ। ਅੱਜ ਮਹਾਰਾਜ ਦੇ ਘਰ ਆ ਕੇ ਮੈਂ ਕਿਰਾਏ ਤੋਂ ਆਪਣੇ ਮਕਾਨ 'ਚ ਬਹਿ ਗਿਆ ਆ। ਵਾਹਿਗੁਰੂ ਨੇ ਇੰਨੀ ਕਿਰਪਾ ਕੀਤੀ, ਮੈਂ ਅਰਦਾਸਾਂ ਕੀਤੀਆਂ ਵਾ ਵੀ ਵਾਹਿਗੁਰੂ ਮੈਨੂੰ ਮੇਰੇ ਬੱਚਿਆਂ 'ਤੇ ਮਿਹਰ ਕਰੀ, ਮੈਨੂੰ ਆਪਣੇ ਮਕਾਨ 'ਚ ਜ਼ਰੂਰ ਪਾਈ। ਭਾਵੇਂ ਅੱਜ ਮੈਂ ਲੋਨ 'ਤੇ ਮਕਾਨ ਜ਼ਰੂਰ ਲਿਆ ਵਾ, ਪਰ ਮੈਂ ਅੱਜ ਆਪਣੀ ਛੱਤ ਥੱਲੇ ਬੈਠਾ ਹੋਇਆ। ਇਹ ਸਾਰੀ ਮਿਹਰ Baba Deep Singh Ji ਦੀ ਹੈ। ਮੇਰਾ ਪਰਿਵਾਰ ਸਾਰਾ ਇੱਥੇ ਆਉਂਦਾ ਵਾ, ਬੇਟੀ ਵੀ ਆਉਂਦੀ ਹੈ, ਘਰ ਦੇ ਵੀ ਆਉਂਦੇ, ਇੱਥੇ ਸੇਵਾ ਕਰਦੇ, ਆਣ ਕੇ ਪਾਠ ਕਰਦੇ ਆ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਜਿਸ ਦੇ ਉੱਤੇ ਕਿਰਪਾ ਕਰਦੇ ਨੇ, ਮਹਾਨ ਬਖਸ਼ਿਸ਼ਾਂ ਕਰਦੇ ਨੇ, ਸੋ ਉਸ ਦੀ ਜ਼ਿੰਦਗੀ ਤਰ ਜਾਂਦੀ ਹੈ। ਸੋ ਚੁਪਹਿਰਾ ਜਾਪ ਦੇ ਵਿੱਚ ਆ ਕੇ ਸੰਗਤਾਂ ਸੇਵਾ ਕਰਦੀਆਂ ਨੇ, ਅਰਦਾਸਾਂ ਕਰਦੀਆਂ ਨੇ ਤੇ ਹਰ ਮਨੋਕਾਮਨਾਵਾਂ ਉਹਨਾਂ ਦੀ ਪੂਰੀ ਹੁੰਦੀ ਹੈ। ਸੋ ਅੱਜ ਤੁਹਾਨੂੰ ਉਸ ਨੌਜਵਾਨ ਦੇ ਨਾਲ ਮਿਲਾਵਾਂਗੇ ਜਿਸ ਨੇ ਕਿ ਅਰਦਾਸ ਬੇਨਤੀ ਕੀਤੀ ਸੀ, ਪਹਿਲਾਂ Sikhi ਸਰੂਪ ਦੇ ਵਿੱਚ ਹੁੰਦਾ ਸੀ। ਸੋ ਪਹਿਲਾਂ ਨੌਜਵਾਨ ਨੂੰ ਕਹਾਂਗੇ ਆਪਣੀ ਉਹ ਫੋਟੋ ਵਿਖਾਵੇ ਜਦੋਂ ਉਹ Sikhi ਸਰੂਪ ਦੇ ਵਿੱਚ ਹੁੰਦਾ ਸੀ, ਤਾਂ ਉਸ ਤੋਂ ਬਾਅਦ ਐਸਾ ਕੀ ਹੋਇਆ ਕਿ ਉਸ ਨੂੰ ਕਟਿੰਗ ਕਰਾਉਣੀ ਪਈ। ਸੋ ਇਹ ਤਸਵੀਰਾਂ ਨੇ ਉਸ ਨੌਜਵਾਨ ਦੀਆਂ ਜਦੋਂ ਉਹ Sikhi ਸਰੂਪ ਦੇ ਵਿੱਚ ਹੁੰਦਾ ਸੀ। ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਨੌਜਵਾਨ ਜਿਹੜਾ ਕਿ Sikhi ਸਰੂਪ ਦੇ ਵਿੱਚ ਪਹਿਲਾਂ ਹੁੰਦਾ ਸੀ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਬਹੁਤ ਸੋਹਣਾ ਇਹ ਨੌਜਵਾਨ ਜਿਹੜਾ ਕਿ Sikhi ਸਰੂਪ ਦੇ ਵਿੱਚ ਸੀ ਤੇ ਉਸ ਤੋਂ ਬਾਅਦ ਆਖਰ ਕੀ ਐਸਾ ਹੋਇਆ ਕਿ ਉਸ ਨੂੰ ਕਟਿੰਗ ਕਰਾਉਣੀ ਗਈ। ਕੀ ਨਾਮ ਹੈ ਤੁਹਾਡਾ ਭਾਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ, ਮੇਰਾ ਨਾਮ ਹਰਗੁਰਪ੍ਰੀਤ ਸਿੰਘ ਹੈ।
ਹਾਂਜੀ, ਕਿੱਥੇ ਰਹਿੰਦੇ ਹੋ?
ਅਸੀਂ ਅੰਮ੍ਰਿਤਸਰ ਡਿਸਟ੍ਰਿਕਟ ਅੰਮ੍ਰਿਤਸਰ ਆ, ਧਰਮ ਕੰਢੇ ਲਾਗੇ ਰਹਿੰਦੇ ਹਾਂ ਜੀ, ਤਰਨਤਾਰਨ ਰੋਡ ਭਲਾਈ ਕੇਂਦਰ ਲਾਗੇ।
ਐਸਾ ਕੀ ਹੋਇਆ ਸੀ? ਪਹਿਲਾਂ ਤੁਸੀਂ ਬਹੁਤ ਸੋਹਣੇ ਸਰੂਪ ਦੇ ਵਿੱਚ, Sikhi ਸਰੂਪ ਦੇ ਵਿੱਚ ਹੁੰਦੇ ਸੀ ਤੇ ਕਟਿੰਗ ਕਰਾਉਣੀ ਪਈ।
ਦੇਖੋ ਜੀ, ਇਹ ਰੂਪ ਅੱਜ ਤੋਂ ਮੇਰਾ ਘੱਟੋ ਘੱਟ 5-7 7 ਸਾਲ ਪਹਿਲਾ ਰੂਪ ਸੀ ਇਹ। ਮੇਰੇ ਨਾਲ ਤੁਸੀਂ ਵਾਹਿਗੁਰੂ ਕਿਰਪਾ ਕਰੇ ਵੀ ਇਹੋ ਜਿਹੀ ਕਿਸੇ ਵੀ ਨਾਲ ਨਾ ਮਰੇ ਮਾੜੀ ਹੋਵੇ ਜਿੰਨਾ ਮੇਰਾ ਮਾੜੀ ਹੋਈ ਸੀ। 2 ਸਾਲ ਪਹਿਲਾਂ ਵੀ ਮੇਰੀ ਮੰਮੀ ਦੀ ਡੈਥ ਹੋ ਗਈ, ਉਹਦੇ ਕਰਕੇ ਵੀ ਮੈਨੂੰ ਥੋੜ੍ਹੀ ਜਿਹੀ ਨਾ ਘਰੋਂ ਪਰੇਸ਼ਾਨੀ ਇੰਨੀ ਕੁ ਮਿਲ ਗਈ ਭਰਾਵਾਂ ਤੋਂ, ਆਪਣਿਆਂ ਤੋਂ, ਵੀ ਉਹਨਾਂ ਨੇ ਬਹੁਤ ਜ਼ਿਆਦਾ ਦਿੱਕਤ ਦਿੱਤੀ। ਆਹ ਬਾਬਾ ਦੀਪ ਸਿੰਘ ਦੇ ਆਪਾਂ ਲੜ ਲੱਗੇ ਹਾਂ, ਇਹਨਾਂ ਦੇ ਚੁਪਹਿਰੇ ਦੇ ਆਉਣੇ ਸ਼ੁਰੂ ਕੀਤੇ, ਮੈਨੂੰ 1 ਸਾਲ ਹੋ ਗਿਆ ਇੱਥੇ ਆਉਂਦੇ ਨੂੰ।
ਨਹੀਂ, ਜਦੋਂ ਤੁਸੀਂ Sikhi ਸਰੂਪ ਦੇ ਵਿੱਚ ਸੀ ਤਾਂ ਸਭ ਤੋਂ ਪਹਿਲੇ ਜਦੋਂ ਤੁਸੀਂ ਕਟਿੰਗ ਕਰਾਈ, ਉਦੋਂ ਕੀ ਸੋਚ ਕੇ ਕਰਾਈ? ਕਟਿੰਗ ਕਿਉਂ ਕਰਵਾਉਣੀ ਪਈ? ਐਸਾ ਕੀ ਹੋਇਆ ਸੀ ਤੁਹਾਨੂੰ?
ਦੇਖੋ ਜੀ, ਮੈਂ ਨਾ ਇੱਕ ਗਰੁੱਪ ਹੈ ਮੇਰਾ ਭੰਗੜੇ ਦਾ, ਉਹਦੇ ਵਿੱਚ ਮੈਂ ਭੰਗੜਾ ਪਾਉਂਦਾ ਵਾ ਤੇ ਸਾਡਾ ਨਾ ਕੰਮ ਬਾਹਰ ਦਾ ਜ਼ਿਆਦਾ ਹੋ ਗਿਆ ਸੀ, ਯੂਪੀ ਵਗੈਰਾ ਬਾਹਰ ਦੇ ਜਾਣਾ ਹੋ ਗਿਆ ਤੇ ਉਸ ਵਿੱਚ ਮਤਲਬ ਜੈਸਾ ਦੇਸ ਵੈਸਾ ਭੇਸ।
ਅਸੀਂ ਉੱਥੇ ਜਾ ਜਾ ਕੇ ਫਿਰ ਮੁੰਡੇ ਸਾਡੇ ਇਕੱਠੇ ਹੋ ਗਏ ਸੀ, ਆਪਣਾ ਰੂਪ ਬਹੁਤ ਵਧੀਆ ਸੀ ਆਪਣਾ। ਜਦੋਂ ਮੁੰਡੇ ਕਹਿਣ ਲੱਗ ਪਏ ਵੀ ਆਪਾਂ ਕਟਿੰਗ ਕਰਵਾਉਣੀ ਪੈਣੀ, ਆਪਣਾ ਗਰੁੱਪ ਇੱਥੇ ਜਾ ਰਿਹਾ, ਇੱਥੇ ਜਾ ਰਿਹਾ, ਤੇ ਥੋੜ੍ਹਾ ਜਿਹਾ ਮੈਨੂੰ ਉਹਨਾਂ ਨੇ ਫੂਕਾ ਦੇ ਦੇ ਕੇ ਮਤਲਬ ਪਰੇਸ਼ਾਨ ਕੀਤਾ, ਇੱਕ ਗਲਤ ਰਸਤੇ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਗਲਤ ਰਸਤੇ ਪਿਆ ਨਹੀਂ। ਫਿਰ ਇੱਕ ਮੈਂ ਦਾੜ੍ਹੀ ਜ਼ਰੂਰ ਕਟਾਈ। ਅੱਜ ਮਹਾਰਾਜ ਕੋਲ ਮੈਂ ਮਾਫੀ ਮੰਗਦਾ ਵਾਂ, ਪਰ ਮੈਂ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਵਾਅਦਾ ਕਰਦਾ ਵਾਂ ਵੀ ਤੁਹਾਨੂੰ ਮੇਰਾ ਕੁਛ ਸਮਿਆਂ, ਕੁਛ ਦਿਨਾਂ ਦੇ ਵਿੱਚ ਸਿੱਖੀ ਰੂਪ ਤੁਹਾਨੂੰ ਦੁਬਾਰਾ ਨਜ਼ਰ ਆਊਗਾ। ਅੱਜ ਮੈਂ ਦਾੜ੍ਹੀ ਕਟਵਾਈ ਜ਼ਰੂਰ ਹੈ, ਪਰ ਮੈਨੂੰ ਬਹੁਤ ਸ਼ਰਮ ਆਉਂਦੀ ਹੈ ਆਪਣੇ ਆਪ ਨੂੰ। ਪਰ ਮੇਰਾ ਨਾ ਥੋੜ੍ਹਾ ਜਿਹਾ ਘਰ ਦੀ ਪਰੇਸ਼ਾਨੀ ਕਰਕੇ ਮੇਰੇ ਘਰੋਂ ਸੱਟ ਵੱਜੀ, ਭਰਾਵਾਂ ਨੇ ਦੁੱਖ ਦਿੱਤਾ, ਉਹਦੇ ਕਰਕੇ ਮੇਰਾ ਥੋੜ੍ਹਾ ਟੈਨਸ਼ਨ ਹੈ। ਅੱਜ ਮਹਾਰਾਜ ਦੇ ਘਰ ਆ ਕੇ ਮੈਂ ਕਿਰਾਏ ਤੋਂ ਆਪਣੇ ਮਕਾਨ 'ਚ ਬਹਿ ਗਿਆ ਆ। ਵਾਹਿਗੁਰੂ ਨੇ ਇੰਨੀ ਕਿਰਪਾ ਕੀਤੀ, ਮੈਂ ਅਰਦਾਸਾਂ ਕੀਤੀਆਂ ਵਾ ਵੀ ਵਾਹਿਗੁਰੂ ਮੈਨੂੰ ਮੇਰੇ ਬੱਚਿਆਂ 'ਤੇ ਮਿਹਰ ਕਰੀ, ਮੈਨੂੰ ਆਪਣੇ ਮਕਾਨ 'ਚ ਜ਼ਰੂਰ ਪਾਈ। ਭਾਵੇਂ ਅੱਜ ਮੈਂ ਲੋਨ 'ਤੇ ਮਕਾਨ ਜ਼ਰੂਰ ਲਿਆ ਵਾ, ਪਰ ਮੈਂ ਅੱਜ ਆਪਣੀ ਛੱਤ ਥੱਲੇ ਬੈਠਾ ਹੋਇਆ। ਇਹ ਸਾਰੀ ਮਿਹਰ Baba Deep Singh Ji ਦੀ ਹੈ। ਮੇਰਾ ਪਰਿਵਾਰ ਸਾਰਾ ਇੱਥੇ ਆਉਂਦਾ ਵਾ, ਬੇਟੀ ਵੀ ਆਉਂਦੀ ਹੈ, ਘਰ ਦੇ ਵੀ ਆਉਂਦੇ, ਇੱਥੇ ਸੇਵਾ ਕਰਦੇ, ਆਣ ਕੇ ਪਾਠ ਕਰਦੇ ਆ। ਪਰ ਜਿਹੜਾ ਸਿੱਖੀ ਦਾ ਰੂਪ ਹੈਗਾ ਵਾ, ਇਹ ਸਿੱਖੀ ਦਾ ਰੂਪ ਮੈਂ ਤੁਹਾਨੂੰ ਅੱਜ ਵਾਅਦਾ ਕਰਦਾ ਵਾਂ ਵੀ ਕੁਛ ਦਿਨਾਂ ਵਿੱਚ ਵਿੱਚ ਵੀ ਮੈਂ ਤੁਹਾਨੂੰ ਇਹ ਆਪਣਾ ਸਿੱਖੀ ਦਾ ਰੂਪ ਦੁਬਾਰਾ ਵਿਖਾਵਾਂਗਾ ਵੀ ਇਹ ਆਉਣ ਵਾਲੀ ਪੀੜ੍ਹੀ ਵਿੱਚ ਨੌਜਵਾਨ ਜਿੰਨੀ ਵੀ ਪੀੜ੍ਹੀ ਹੈ, ਜਿੰਨੀ ਵੀ ਪੀੜ੍ਹੀ ਹੈ ਸਾਰੀ, ਮੈਂ ਇਹਨੂੰ ਇਹ ਗੱਲ ਕਰਦਾ ਵਾਂ, ਵੀਰ ਜੀ ਸਿੱਖੀ ਦੇ ਰੂਪ 'ਚ ਆਓ, ਅੰਮ੍ਰਿਤ ਛਕੋ, ਇਹਦੇ ਨਾਲ ਦੀ ਰੀਸ ਕੋਈ ਨਹੀਂ ਹੈਗੀ।
ਮੈਨੂੰ ਇਹ ਦੱਸੋ, ਜਦੋਂ ਤੁਸੀਂ ਸਿੱਖੀ ਸਰੂਪ ਦੇ ਵਿੱਚ ਹੁੰਦੇ ਸੀ ਉਦੋਂ ਤੁਹਾਡੀ ਪਹਿਚਾਣ ਸੀ, ਤੁਹਾਨੂੰ ਕੀ ਲੋਕ ਕਹਿ ਕੇ ਪੁਕਾਰਦੇ ਸੀ? ਜਦੋਂ ਤੁਸੀਂ ਕਟਿੰਗ ਹੋ ਗਏ ਤਾਂ ਉਦੋਂ ਕਿੰਨਾ ਕੁ ਤੁਹਾਨੂੰ ਵਖਰੇਵਾਂ ਲੱਗਦਾ ਸੀ? ਲੱਗਦਾ ਸੀ ਕਿ ਨਹੀਂ ਯਾਰ ਉਹ ਸਿੱਖੀ ਸਰੂਪ ਚੰਗਾ ਸੀ?
ਉਦੋਂ ਵੇਖੋ ਜੀ, ਜਦੋਂ ਆਪਣੀ ਸਰਦਾਰੀ ਰੂਪ ਹੈ ਨਾ ਜਿਹੜਾ ਵੀਰ ਜੀ, ਦਾੜਾ ਖੁੱਲਿਆ ਵਾ, ਉਹਦੇ ਵਿੱਚ ਸਾਰੇ ਦੂਰੋਂ ਦੂਰੋਂ ਲੋਕੀ 50 ਬੰਦਿਆਂ ਵਿੱਚ ਖਿਲਾਰ ਲਓ, ਉਹਨਾਂ ਨੇ ਤੁਹਾਨੂੰ ਇਹੋ ਕਹਿਣਾ, ਉਹ ਸਰਦਾਰ ਜੀ ਇੱਧਰ ਆਇਓ ਸਰਦਾਰ ਜੀ। ਅੱਜ ਵਰਡਿੰਗ ਵੀ ਉਹੀ ਹੈ, ਫਰਕ ਇਹ ਆ ਵੀ ਆਪਣੇ ਸਰੂਪ ਦੇ ਉੱਤੇ ਦਾੜੀ ਨਹੀਂ ਹੈਗੀ, ਅੱਜ ਦਾੜੀ ਕਟਿੰਗ ਹੈ, ਥੋੜ੍ਹਾ ਜਿਹਾ ਵਿਵਹਾਰ 'ਤੇ ਪੈਂਦਾ ਹੀ ਹੈ, ਪਰ ਜਿਹੜੀ ਸਰਦਾਰੀ ਹੈ ਦਾੜੀ ਦੇ ਨਾਲ ਹੀ ਹੈ। ਗਲ 'ਚ ਗਾਤਰਾ ਹੋਵੇ ਉਹਨੂੰ ਸਿੱਖੀ ਰੂਪ ਪੂਰਾ ਗਿਣਿਆ ਜਾਂਦਾ। ਮੈਂ ਅੱਜ ਵੀ ਤੁਹਾਨੂੰ ਮੈਂ ਵਾਅਦਾ ਕਰਦਾ ਵਾ, ਮੈਂ ਸ਼ਰਾਬ ਨਹੀਂ ਇਹ ਪੀਂਦਾ।
ਜਦੋਂ ਕਿ ਇਸ ਦਰ 'ਤੇ ਆਉਣਾ ਸ਼ੁਰੂ ਕੀਤਾ, ਸਭ ਤੋਂ ਪਹਿਲਾਂ ਕਦੋਂ ਆਏ, ਕਿਹਦੇ ਨਾਲ ਆਏ ਤੇ ਕਿਵੇਂ ਸ਼ੁਰੂਆਤ ਹੋਈ? ਕਿਸੇ ਨੇ ਤੁਹਾਨੂੰ ਕਿਹਾ ਸੀ ਨਹੀਂ ਯਾਰ ਉਸ ਦਰ ਨਾਲ ਜੁੜ ਜਾ, ਉੱਥੇ ਸਭ ਕੁਝ ਮਿਲਦਾ?
ਇਹ ਨਾ ਇੱਕ ਸਾਲ ਪਹਿਲਾਂ ਦੀ ਗੱਲ ਹੈ, ਮੇਰੇ ਨਾਲ ਸੱਟ ਲੱਗ ਗਈ ਸੀ, ਮੈਂ ਬਿਮਾਰ ਹੋ ਗਿਆ ਸੀ ਜ਼ਿਆਦਾ, ਬਹੁਤ ਜ਼ਿਆਦਾ। ਮੈਂ ਸ਼ਹੀਦਾਂ ਦੇ ਮੱਥਾ ਟੇਕਣਾ ਵੱਧ ਤੋਂ ਵੱਧ ਮਹੀਨੇ ਦੇ ਵਿੱਚ ਮਸਾਂ ਹੀ ਇੱਕ ਵਾਰੀ ਆਉਂਦਾ ਸੀ। ਮੈਨੂੰ ਕਿਸੇ ਨੇ ਕਿਹਾ ਵੀ ਬਾਬਾ ਸ਼ਹੀਦਾਂ ਜਾਇਆ ਕਰ, ਸੇਵਾ ਕਰਿਆ ਕਰ, ਤੇਰਾ ਸਭ ਕੁਛ ਸਹੀ ਹੋ ਜੂ, ਸਾਰਾ ਕੁਛ ਸਹੀ ਹੋ ਜਾਏਗਾ। ਆਪਾਂ ਸੇਵਾ ਕਰਦੇ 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 ਮਹਾਰਾਜ ਨੇ ਇੰਨੀ ਕਿਰਪਾ ਕੀਤੀ, ਇੱਥੇ ਜੋੜੇ ਘਰ ਸੇਵਾ ਕਰਨ ਲੱਗ ਪਏ ਆਣ ਕੇ। ਇੱਥੋਂ ਵਾਧੇ ਵਾਧੇ ਵੀਰਾਂ ਨਾਲ ਆਪਣੇ ਇੰਨਾ ਪਿਆਰ ਪੈ ਗਿਆ। ਇਹ ਆਉਣ ਦੇ ਆਉਣ ਆਪਣਾ ਐਤਵਾਰ ਇੱਥੇ ਡੇਲੀ ਹੁੰਦਾ, ਕੋਈ ਵੀ ਐਤਵਾਰ ਮਹਾਰਾਜ ਦੀ ਕਿਰਪਾ ਕਰਕੇ ਕਿਤੇ ਅਬੀ ਨਬੀ ਹੋ ਜਾਏ ਤੇ ਨਾ ਆਇਆ ਜਾਵੇ, ਪਰ ਅਵਲ ਤੇ ਸਾਰੇ ਐਤਵਾਰ ਮੈਂ ਆਉਣਾ ਹੀ ਆਉਣਾ ਵਾ। ਦੂਜੀ ਗੱਲ ਇਹ, ਉਹ ਸਿੱਖੀ ਦਾ ਰੂਪ ਜਿਹੜਾ ਤੁਸੀਂ ਗੱਲ ਕਰਦੇ ਹੋ ਨਾ, ਉਹ ਅੱਜ ਵੀ ਮੈਨੂੰ ਰੂਪ ਬਹੁਤ ਸੋਹਣਾ ਲੱਗਦਾ। ਮੈਂ ਜਿਹਨੂੰ ਵਿਖਾਉਣਾ ਮੈਨੂੰ ਕਹਿੰਦਾ ਵੀ ਤੂੰ ਇਹ ਫੋਟੋ ਤੇਰੀ ਨਹੀਂ ਹੈਗੀ, ਇਹ ਫੋਟੋ ਤੇਰੇ ਹੋਰ ਕਿਸੇ ਦੀ ਹੈ, ਪਰ ਮੈਨੂੰ ਇਹ ਚੰਗਾ ਲੱਗਦਾ, ਪਰ ਸਿੱਖੀ ਦਾ ਰੂਪ ਬਹੁਤ ਸੋਹਣਾ ਲੱਗਦਾ ਵਾ। ਮੈਂ ਵੀ ਤੁਹਾਨੂੰ ਵਾਅਦਾ ਕਰਦਾ ਵੀ ਇਹ ਮੈਂ ਸਿੱਖੀ ਦਾ ਰੂਪ ਇੱਕ ਵਾਰੀ ਫੇਰ ਲਿਆਉਂਗਾ ਤੇ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੁਬਾਰਾ ਮੇਰੀ ਇਹ ਫੋਟੋ ਵੇਖੋਗੇ।
ਮਤਲਬ ਅੱਜ ਤੁਸੀਂ ਅਰਦਾਸ ਬੇਨਤੀ ਕਰਕੇ ਜਾਓਗੇ, ਅੱਜ ਤੋਂ ਬਾਅਦ ਸਿੱਖੀ ਸਰੂਪ ਵਿੱਚ ਇੱਥੇ ਆਓਗੇ?
ਮੈਂ ਕਿਹਾ ਵੀ ਅਰਦਾਸ ਬੇਨਤੀ ਕਰਕੇ ਜਾਊਂਗਾ, ਵੱਡਿਆਂ ਦਾ ਆਸ਼ੀਰਵਾਦ ਲੈ ਕੇ ਜਾਊਂਗਾ, ਬਾਬਾ ਦੀਪ ਸਿੰਘ ਦਾ ਆਸ਼ੀਰਵਾਦ ਲੈ ਕੇ ਜਾਊਂਗਾ। ਬਾਬਾ ਜੀ ਮੇਰੇ 'ਤੇ ਮਿਹਰ ਕਰੋ ਵੀ ਮੈਂ ਸਿੱਖੀ ਰੂਪ 'ਚ ਆਵਾਂ ਦੁਬਾਰਾ।
ਘਰ ਪਰਿਵਾਰ ਤੁਸੀਂ ਕਹਿ ਰਹੇ ਪਹਿਲਾਂ ਨਹੀਂ ਹੈਗਾ ਸੀ, ਖਾਲੀ ਹੱਥ ਸੀ, ਉਸ ਤੋਂ ਬਾਅਦ ਆਪਣਾ ਘਰ ਵੀ ਬਣ ਗਿਆ ਕਿਉਂਕਿ ਇਸ ਦਰ ਤੇ ਆ ਕੇ ਅਰਦਾਸਾਂ ਬੇਨਤੀਆਂ ਕੀਤੀਆਂ।
ਮੈਂ ਸੱਚੀ ਦੱਸਾਂ ਤੁਹਾਨੂੰ, ਮੈਂ ਇਹੋ ਗੱਲ ਦੱਸ ਰਿਹਾ ਵੀ ਮੇਰੇ ਘਰਦਿਆਂ ਨੇ ਨਾ, ਖਾਸ ਕਰਕੇ ਮੇਰੀ ਵਾਈਫ ਨੇ ਤੇ ਮੇਰੀ ਬੇਟੀ ਨੇ ਇੰਨੀ ਕੁ ਅਰਦਾਸ ਕੀਤੀ ਵੀ ਮੇਰੇ ਪਾਪਾ ਨੂੰ ਮੇਰੇ ਘਰ ਦੇ ਮਤਲਬ ਇਹੋ ਜਿਹੀ ਪੋਜੀਸ਼ਨ 'ਤੇ ਪਹੁੰਚਾ ਦਿਓ। ਅੱਜ ਵਾਹਿਗੁਰੂ ਦੀ ਕਿਰਪਾ ਨਾਲ ਮੇਰੀ ਜੋਬ ਜਿਹੜੀ ਹੈ ਨਾ ਬਹੁਤ ਵਧੀਆ ਹੈਗੀ ਆ। ਮੈਂ ਬਹੁਤ ਵਧੀਆ ਜੋਬ 'ਤੇ ਲੱਗਾ ਹੋਇਆ ਵਾਂ, ਇੱਕ ਬੜੇ ਤਕੜੇ ਅਫਸਰ ਨਾਲ ਲੱਗਾ ਹੋਇਆ ਵਾਂ। ਵੀ ਕਰਦਾ ਮੈਂ ਡਰਾਈਵਰੀ ਪਿਆ ਵਾਂ, ਬਹੁਤ ਬਹੁਤ ਸੋਹਣੀ ਜੋਬ 'ਤੇ ਲੱਗਾ ਹੋਇਆ ਵੀ ਸੈਲਰੀ ਬਹੁਤ ਵਧੀਆ ਕਿਰਪਾ ਮਹਾਰਾਜ ਨੇ ਕੀਤੀ ਆ। ਠੀਕ ਹੈ ਜੀ, ਮੇਰਾ ਮਕਾਨ ਆਪਣਾ ਬਣ ਗਿਆ, ਲੋਨ 'ਤੇ ਮਕਾਨ ਲੈ ਲਿਆ, ਮੈਨੂੰ ਕਿਸੇ ਦੀ ਅੜਚਣ ਪਈ ਨਹੀਂ ਆ। ਜੋ ਮੈਂ ਅਰਦਾਸ ਕੀਤੀ ਸੀ, ਵਾਹਿਗੁਰੂ ਜੀ ਮੈਨੂੰ ਆਪਣੇ ਮਕਾਨ 'ਚ ਬਹਾ ਦਿਓ। ਮੈਂ ਇੱਕੋ ਅਰਦਾਸ ਕੀਤੀ ਸੀ ਵਾਹਿਗੁਰੂ ਅੱਗੇ ਵੀ ਬਾਬਾ ਜੀ ਮੈਨੂੰ ਬਸ ਆਪਣੇ ਮਕਾਨ 'ਚ ਬਹਾ ਦਿਓ, ਇਹ ਤੋਂ ਬਾਅਦ ਮੈਨੂੰ ਹੋਰ ਕੁਛ ਨਹੀਂ ਚਾਹੀਦਾ। ਬਾਬਾ ਜੀ ਨੇ ਮਿਹਰ ਕੀਤੀ, ਖੰਡਾ ਕਿਰਪਾਨ ਪੂਰਾ ਆਪਣੇ, ਗੱਲ ਹੀ ਕੋਈ ਨਹੀਂ, ਆਪਾਂ ਇਹਨਾਂ ਦਾ ਹੀ ਨਾਂ ਜਪਦੇ ਹਾਂ ਹੁਣ ਸਿੱਧੇ। ਸਾਰਾ ਕੁਝ, ਸਾਰੀ ਦੁਨੀਆਦਾਰੀ ਛੱਡਤੀ ਹੈ, ਸਾਰੀ ਰਿਸ਼ਤੇਦਾਰੀ ਛੱਡਤੀ ਹੈ, ਇੱਕ ਆਪਾਂ ਇਸ ਹਿਸਾਬ ਦੇ ਵੀ ਬਾਬਾ ਦੀਪ ਸਿੰਘ ਦਾ ਸਹਾਰਾ ਹੀ ਲੈ ਕੇ ਬੈਠੇ ਹੋਏ ਹਾਂ। ਹਾਂ।
ਸੋ ਹੁਣ ਅਗਲੀ ਵਾਰ ਜਦੋਂ ਮੁਲਾਕਾਤ ਹੋਵੇਗੀ ਤਾਂ ਮਹਾਰਾਜ ਦੇ ਬਖਸ਼ੇ ਹੋਏ ਸਰੂਪ ਨਾਲ ਹੀ ਹੋਏਗੀ, Sikhi ਸਰੂਪ ਨਾਲ?
ਬਿਲਕੁਲ ਜੀ ਬਿਲਕੁਲ। ਅੱਜ ਤੋਂ ਬਾਅਦ ਮੈਂ ਤੁਹਾਨੂੰ ਇਹ ਇੱਕ ਭਰਾ ਸੋਚ ਕੇ ਔਰ ਇੱਕ ਵੀਰ ਬਣ ਕੇ ਕਹਿ ਰਿਹਾ ਵਾਂ ਵੀ ਅਰਦਾਸ ਬੇਨਤੀ ਕਰ ਰਿਹਾ ਵੀ ਅੱਜ ਤੋਂ ਬਾਅਦ ਇਹ ਕੰਮ ਮੈਂ ਮੁਸ਼ਕ ਨਹੀਂ ਕਰਾਂਗਾ।
ਸੋ ਤੁਸੀਂ ਦੇਖਿਆ ਕਿ ਉਸ ਨੌਜਵਾਨ ਨੇ ਜਿਹਨੇ ਕਿ ਆਪਣੀ ਜ਼ਿੰਦਗੀ ਵਿੱਚ ਪਹਿਲਾਂ ਸਰਦਾਰੀ ਰੂਪ ਵਿੱਚ ਹੁੰਦੇ ਸਨ ਤੇ ਕੋਈ ਸਮਾਂ ਐਵੇਂ ਵੀ ਆਇਆ ਕਿ ਉਹਨੂੰ ਕਟਿੰਗ ਕਰਾਉਣੀ ਪਈ, ਘਰ ਤੋਂ ਬੇਘਰ ਵੀ ਹੋਇਆ, ਪਰ ਇਸ ਦਰ ਤੇ ਆ ਕੇ ਅਰਦਾਸਾਂ ਬੇਨਤੀਆਂ ਕੀਤੀਆਂ। ਸੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਉਹਨਾਂ ਦੀ ਬਾਂਹ ਫੜੀ ਤੇ ਉਹਨਾਂ ਦਾ ਘਰ ਬਾਰ ਵੀ ਬਣ ਗਿਆ, ਪਰਿਵਾਰ ਵੀ ਸਹੀ ਹੋ ਗਿਆ ਤੇ ਅੱਜ ਇੱਥੇ ਆ ਕੇ ਅਰਦਾਸ ਬੇਨਤੀਆਂ ਕਰਦੇ ਨੇ ਕਿ ਉਹ ਜਦੋਂ ਅਗਲੀ ਵਾਰੀ ਇੱਥੇ ਆਉਣਗੇ ਅਗਲੇ ਐਤਵਾਰ ਨੂੰ ਤਾਂ Sikhi ਸਰੂਪ ਵਿੱਚ ਆਉਣਗੇ, ਅੱਜ ਤੋਂ ਬਾਅਦ ਉਹ ਕਟਿੰਗ ਜਿਹੜੀ ਕਿ ਨਹੀਂ ਕਰਾਉਣਗੇ। ਸੋ ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਜੋ ਵੀ ਕੋਈ ਆ ਕੇ ਅਰਦਾਸ ਬੇਨਤੀ ਕਰਦਾ, ਕੋਈ ਵੀ ਖਾਲੀ ਹੱਥ ਇੱਥੋਂ ਵਾਪਸ ਨਹੀਂ ਜਾਂਦਾ। ਸੋ ਇਸ ਚੁਪਹਿਰਾ ਸਮਾਗਮ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚਦੀਆਂ ਨੇ, ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। Surkhab TV ਤੋਂ ਗੁਰਪ੍ਰੀਤ ਸਿੰਘ ਡੱਬ ਦੀ ਖਾਸ ਰਿਪੋਰਟ, ਅੰਮ੍ਰਿਤਸਰ।